ਨਾਨਕ ਸਾਵਨ ਜੇ ਵਸੇ, ਚੌਹ ਉਮਾਹਾ ਹੋਏ। ਨਾਗਾਂ ਮਿਰਗਾਂ ਮੱਛੀਆਂ, ਰਸੀਆ ਘਰ ਧਨ ਹੋਏ। ਨਾਨਕ ਸਾਵਨ ਜੇ ਵਸੇ, ਚੌਹ ਵਿਛੋੜਾ ਹੋਏ। ਗਾਈ ਪੁੱਤਾਂ ਨਿਰਧਨਾ, ਪੰਥੀ ਚਾਕਰ ਹੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਤੀਜਾ, ਵਾਰ 7 ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸੱਚ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਉ ਹੈ ਦੂਜਾ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਉ ਹੈ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਰਾਗ ਬਿਲਾਵਲ ਦੇ ਅੰਦਰ ਗੁਰੂ ਅਮਰਦਾਸ ਪਿਤਾ ਜੀ ਦੀ ਪਾਵਨ ਬਾਣੀ ਵਾਰ 7 ਦੀ ਵਿਚਾਰ ਹੋ ਰਹੀ ਹੈ ਜੀ। ਅੱਜ ਸ਼ੁੱਕਰਵਾਰ ਦੇ ਰਾਹੀਂ ਦਾਤਾ ਜੀ ਜੋ ਇਸ ਪਾਵਨ ਬਚਨਾਂ ਦੇ ਰਾਹੀਂ ਸਾਨੂੰ ਸੋਝੀ ਬਖਸ਼ਿਸ਼ ਕਰਦੇ ਪਏ ਨੇ। ਕਹਿੰਦੇ ਸ਼ੁੱਕਰਵਾਰ ਤੂੰ ਇੰਜ ਸਮਝ ਲੈ ਵੀ ਹਰ ਜਗ੍ਹਾ ਹੀ ਪਰਮਾਤਮਾ ਵਿਆਪਕ ਹੈ, ਉਹ ਰਵ ਰਿਹਾ ਆ, ਉਹ ਵਿਆਪਕ ਹੈ। ਅਬ ਜੇ ਅਸੀਂ ਜਿਸ ਤਰ੍ਹਾਂ ਜੁੜੇ ਹਾਂ ਆਪਣੇ ਆਪ ਨੂੰ, ਹਰ ਕੋਈ ਕਹਿੰਦਾ ਜੀ ਮੈਂ ਜੁੜਿਆ ਹਾਂ, ਕੋਈ ਨਹੀਂ ਕਹਿੰਦਾ ਮੈਂ ਨਹੀਂ ਜੁੜਿਆ ਜੀ। ਭਾਵੇਂ ਉਹ ਕੋਈ ਜ਼ਿਆਦੀ ਬਾਣੀ ਪੜ੍ਹ ਰਿਹਾ ਹੈ, ਚਾਹੇ ਥੋੜ੍ਹੀ ਬਾਣੀ ਪੜ੍ਹ ਰਿਹਾ ਹੈ, ਸੇਵਾ ਕੋਈ ਜ਼ਿਆਦੀ ਕਰ ਰਿਹਾ ਹੈ, ਚਾਹੇ ਘੱਟ ਕਰ ਰਿਹਾ ਹੈ, ਹਰ ਕੋਈ ਆਪਣੇ ਆਪ ਨੂੰ ਕਹਿ ਰਿਹਾ ਜੀ ਮੈਂ ਜੁੜਿਆ। ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਵੀ ਕੋਈ ਪੁੱਛਣ ਦਾ ਯਤਨ ਨਹੀਂ ਕਰਦਾ, ਕੋਈ ਰਤੇ ਕਿਸੇ ਗੁਰਸਿੱਖ ਕੋਲੋਂ ਵੀ ਪੁੱਛਣ ਦਾ ਯਤਨ ਨਹੀਂ ਕਰਦਾ। ਵਿਰਲੇ ਨੇ ਜਿਹੜੇ ਪੁੱਛਦੇ ਨੇ ਵੀ ਮੇਰੇ ਅੰਦਰ ਤੇ ਅਜੇ ਆਹ ਬਿਰਤੀ ਚੱਲਦੀ ਹੈ, ਮੇਰੇ ਅੰਦਰ ਤੇ ਇਹੋ ਜਿਹੀਆਂ ਸੋਚਾਂ ਅਜੇ ਆ ਜਾਂਦੀਆਂ ਨੇ, ਮੇਰੇ ਅੰਦਰ ਤੇ ਇਹੋ ਜਿਹੇ ਵਿਚਾਰ ਚੱਲਦੇ ਨੇ ਜੀ ਅਜੇ। ਤੇ ਮੈਂ ਤੇ ਉਹਨਾਂ ਨੂੰ ਕਹਿੰਦਾ ਨਾ ਜੀ, ਬਹੁਤ ਚੰਗੇ ਜੇ ਤੁਸੀਂ, ਤੁਸੀਂ ਆਪਣਾ ਦੱਸ ਤੇ ਦਿੱਤਾ ਵੀ ਮੇਰੇ ਅੰਦਰ ਆਹ ਅਜੇ ਕਮੀਆਂ ਨੇ, ਪਰ ਇੱਥੇ ਜਿੰਨੇ ਸਾਡੇ ਵਰਗੇ ਕਈ ਨੇ ਆਪਣੀਆਂ ਕਮੀਆਂ ਨਹੀਂ ਦੱਸਦੇ। ਗੁਰੂ ਗ੍ਰੰਥ ਸਾਹਿਬ ਜੀ ਸਾਡੀਆਂ ਕਮੀਆਂ ਸਾਨੂੰ ਦੱਸਦੇ ਨੇ। ਜਿਸ ਤਰ੍ਹਾਂ ਕੋਈ ਟੀਚਰ ਜਦੋਂ ਹੋਮਵਰਕ ਬੱਚੇ ਨੂੰ ਦਿੰਦੇ ਨੇ ਨਾ, ਤੇ ਜਦੋਂ ਚੈੱਕ ਕਰਦੇ ਨੇ, ਉਹ ਨਾਲ ਗਲਤੀਆਂ ਵੀ ਦੱਸ ਦਿੰਦੇ ਨੇ ਤੇ ਨਾਲ ਲਿਖ ਵੀ ਦਿੰਦੇ ਨੇ, ਆਹ ਨਹੀਂ, ਇੱਥੇ ਆਹ ਲਿਖਣਾ ਸੀ। ਉਹ ਗਲਤੀਆਂ ਨਿਕਾਲਦੇ ਨੇ। ਤੇ ਬੱਚੇ ਦੇ ਅੰਦਰ ਵੀ ਹੁੰਦਾ ਹੈ, ਅੱਜ ਮੇਰੀਆਂ ਜੇ 10 ਗਲਤੀਆਂ ਨਿਕਲੀਆਂ ਨੇ, ਕੱਲ੍ਹ ਮੈਂ ਘੱਟ ਕਰਨੀਆਂ ਨੇ। ਤੇ ਇੱਕ ਨਾ ਇੱਕ ਦਿਨ ਉਹੀ ਬੱਚਾ ਜਿਹੜਾ ਗਲਤੀਆਂ ਕਰਦਾ ਸੀ, ਇੱਕ ਨਾ ਇੱਕ ਦਿਨ ਗੁੱਡ ਤੇ ਪਹੁੰਚ ਜਾਂਦਾ ਆ। ਤੇ ਜਦੋਂ ਹੋਰ ਜਿਹੜਾ ਹੈ ਕੋਈ ਵੇਖੋ ਉਹਦੇ ਐ ਜਿਸ ਤਰ੍ਹਾਂ ਟੀਚਰ ਸਮਝਾਉਂਦਾ ਹੈ, ਉਹਦੇ ਤੋਂ ਵਧੀਆ ਲਿਖਣਾ ਸ਼ੁਰੂ ਕਰ ਦਿੰਦਾ ਹੈ ਨਾ, ਤੇ ਵੈਰੀ ਗੁੱਡ ਮਿਲ ਜਾਂਦੀ ਹੈ ਵੀ ਨਹੀਂ, ਬਿਲਕੁਲ ਬਹੁਤ ਵਧੀਆ। ਗੁਰੂ ਸਾਡੀਆਂ ਗਲਤੀਆਂ ਦੱਸਦੇ ਨੇ, ਸਾਡੀਆਂ ਕਮਜ਼ੋਰੀਆਂ ਦੱਸਦੇ ਨੇ ਵੀ ਭਲਿਆ ਤੇਰੀਆਂ ਕਮਜ਼ੋਰੀਆਂ ਨੇ, ਨਹੀਂ ਕਿਸੇ ਨੂੰ ਦੱਸਣੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਤੇ ਦੱਸੀ ਹੈ। ਹੋ ਸਕਦਾ ਹੈ ਕੋਈ ਕਿਸੇ ਦੇ ਅੱਗੇ ਦੱਸੇ, ਉਹ ਪ੍ਰਗਟ ਕਰ ਦਵੇ, ਪਰ ਗੁਰੂ ਤੇ ਕਿਸੇ ਦੇ ਅੱਗੇ ਪ੍ਰਗਟ ਨਹੀਂ ਕਰਦੇ। ਗੁਰੂ ਤੇ ਢਾਕਣ ਹਾਰੇ ਪ੍ਰਭੂ ਹਮਾਰੇ, ਨਾ ਗੁਰੂ ਤੇ ਨਾ ਪਰਮਾਤਮਾ ਕਿਸੇ ਦੇ ਪਰਦਿਆਂ ਨੂੰ ਉਜਾਗਰ ਕਰਦਾ ਹੈ। ਇਹ ਤੇ ਮਨੁੱਖ ਹੀ ਆ ਕਿਸੇ ਦੇ ਪਰਦਿਆਂ ਨੂੰ ਉਜਾਗਰ ਕਰ ਦਵੇ ਤੇ ਕਰ ਦਵੇ।
ਜਾਂ ਜਿਹੜੇ ਮਾਲਕ ਦੇ ਨਾਲ ਇੱਕਮਿੱਕ ਹੋ ਜਾਂਦੇ ਨੇ, ਉਹ ਤੇ ਕੀ ਕਰਦੇ ਨੇ ਜੀ, ਵੇਖ ਕੇ ਅਣਡਿੱਠ ਕੀਤਾ। ਉਹ ਵੇਖ ਕੇ ਅਣਡਿੱਠ ਕਰ ਦਿੰਦੇ ਨੇ ਵੀ ਨਹੀਂ, ਕੋਈ ਗੱਲ ਨਹੀਂ, ਮਨੁੱਖ ਗਲਤੀਆਂ ਦਾ ਪੁਤਲਾ ਹੈ। ਹੁਣ ਇਹ ਦੇਖੋ, ਜਿਸ ਤਰ੍ਹਾਂ ਆ ਜਿਹੜਾ ਅਮਰੀਕਾ ਦੇ ਵਿੱਚ ਕੋਈ ਨੌਜਵਾਨ ਬੱਚੇ ਨੇ, 28 ਕੁ ਸਾਲ ਦੇ ਨੇ, ਵੇਖੋ ਉਹਨੇ ਯੂ ਟਰਨ ਲਿਆ ਜਿਹੜਾ ਟਰਾਲਾ ਚਲਾਉਂਦਾ ਸੀ। ਤੇ ਵੇਖੋ ਬੜੇ ਜਾਣਿਆਂ ਨੇ ਕਹਿਣਾ ਕੀਤਾ ਗਲਤੀ ਹੈ, ਗਲਤੀ ਹੈ। ਤੇ ਬੜਿਆਂ ਨੇ ਇਹ ਵੀ ਕਹਿਣਾ ਕੀਤਾ, ਗਲਤੀ ਵੀ ਤੇ ਇਨਸਾਨਾਂ ਕੋਲੋਂ ਹੀ ਹੁੰਦੀ ਹੈ ਨਾ, ਕਿਹੜਾ ਮਨੁੱਖ ਹੈ ਜਿਹਦੇ ਕੋਲੋਂ ਡਰਾਈਵਿੰਗ ਕਰਦਿਆਂ ਗਲਤੀਆਂ ਨਹੀਂ ਹੁੰਦੀਆਂ? ਵੀ ਗਲਤੀ ਹੋ ਗਈ ਉਹਦੇ ਕੋਲੋਂ। ਉਹਦੇ ਹੱਕ ਦੇ ਵਿੱਚ ਬਹੁਤ ਜਾਣੇ ਆਏ, ਬੜੇ ਐਸੇ ਵੀ ਨੇ ਉਹਦੇ ਹੱਕ ਦੇ ਵਿੱਚ ਵੀ ਨਹੀਂ। ਹੁਣ ਦਾਤਾ ਜੀ ਜੋ ਅੱਜ ਦ੍ਰਿੜ ਕਰਵਾਉਂਦੇ ਪਏ ਨੇ, ਸ਼ੁੱਕਰਵਾਰ ਪ੍ਰਭ ਰਹਿਆ ਸਮਾਈ। ਕਹਿੰਦੇ ਭਲਿਆ ਤੈਨੂੰ ਪਰਮਾਤਮਾ ਹਰ ਜਗ੍ਹਾ ਸਮਾਇਆ ਹੋਇਆ ਵਿਆਪਕ ਨਜ਼ਰ ਆਉਣਾ ਚਾਹੀਦਾ ਹੈ, ਹਰ ਜਗ੍ਹਾ ਹੀ। ਇਤਨਾ ਬਾਣੀ ਦੇ ਬਚਨ ਆਉਂਦੇ ਨੇ ਨਾ, ਤੁਧ ਬਿਨ ਦੂਜਾ ਨਾਹੀ ਕੋਏ। ਜਿਨ੍ਹਾਂ ਨੂੰ ਤੇ ਨਜ਼ਰ ਆ ਗਿਆ ਪਰਮਾਤਮਾ ਇੱਕ ਹੈ ਜੀ, ਉਹਦੇ ਬਗੈਰ ਹੋਰ ਕੋਈ ਹੈ ਹੀ ਨਹੀਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਵਾਹਿਗੁਰੂ ਜੀ, ਜੋ ਤੁਸੀਂ ਕਰਦੇ ਪਏ ਜੇ ਹੋ ਉਹੋ ਹੀ ਕੁਝ ਰਿਹਾ ਜੇ। ਤੁਸੀਂ ਹਰ ਜਗ੍ਹਾ ਹੀ ਵਿਆਪਕ ਜੇ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਤੁਸੀਂ ਹਰ ਜਗ੍ਹਾ ਹੀ ਵਿਆਪਕ ਜੇ। ਜਿੱਦਣ ਤੇ ਇਹ ਮਨੁੱਖ ਤੈਨੂੰ ਵੀ ਹਰ ਇੱਕ ਦੇ ਵਿੱਚੋਂ ਪਰਮਾਤਮਾ ਨਜ਼ਰ ਆਉਣ ਲੱਗ ਪਿਆ। ਭਾਈ ਕਨ੍ਹਈਆ ਜੀ ਨੇ ਨਾ ਜਿਹੜੇ, ਭਾਈ ਕਨ੍ਹਈਆ ਜੀ ਜੰਗ ਦੇ ਮੈਦਾਨ ਦੇ ਵਿੱਚ ਪਾਣੀ ਪਿਲਾਉਂਦੇ ਪਏ ਨੇ ਜ਼ਖਮੀਆਂ ਨੂੰ। ਉਹ ਕੋਈ ਨਹੀਂ ਦੇਖਦੇ ਪਏ ਇਹ ਦੁਸ਼ਮਣ ਹੈ ਕਿ ਸਿੰਘ ਨੇ। ਜਿਹੜਾ ਵੀ ਪਾਣੀ ਮੰਗਦਾ ਉਹਨੂੰ ਪਾਣੀ ਪਿਲਾਈ ਜਾਂਦੇ ਪਏ ਨੇ। ਸਿੱਖਾਂ ਨੇ ਸ਼ਿਕਾਇਤ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਪਾਸ। ਕਹਿੰਦੇ ਪਾਤਸ਼ਾਹ, ਅਸੀਂ ਮਾਰਦੇ ਆਂ ਮਸਾਂ ਮਸਾਂ, ਪਰ ਭਾਈ ਕਨ੍ਹਈਆ ਪਾਣੀ ਪਿਲਾ ਕੇ ਫਿਰ ਇਹਨਾਂ ਨੂੰ ਸਾਡੇ ਨਾਲ ਲੜਨ ਦੇ ਲਈ ਫਿਰ ਤਾਕਤ ਮਿਲ ਜਾਂਦੀ ਇਹਨਾਂ ਨੂੰ, ਫਿਰ ਲੜਦੇ ਨੇ ਸਾਡੇ ਨਾਲ।
ਕਹਿੰਦੇ ਕੋਈ ਨਹੀਂ। ਸਿੱਖ ਸ਼ਿਕਾਇਤ ਲਗਾਉਂਦੇ ਨੇ, ਭਾਈ ਕਨ੍ਹਈਆ ਜੀ ਨੂੰ ਬੁਲਾਇਆ ਗਿਆ। ਜਦੋਂ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਗਿਆ, ਭਾਈ ਕਨ੍ਹਈਆ ਜੀ ਨੂੰ ਕਿਹਾ ਗਿਆ ਵੀ ਭਾਈ ਕਨ੍ਹਈਆ, ਸਿੱਖ ਕਹਿੰਦੇ ਨੇ ਵੀ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਜੇ। ਕਹਿੰਦਾ, ਪਾਤਸ਼ਾਹ, ਜਦੋਂ ਮੇਰੇ ਕੋਲੋਂ ਕੋਈ ਪਾਣੀ ਮੰਗਦਾ ਹੈ ਨਾ, ਮੈਨੂੰ ਸਾਰਿਆਂ ਦੇ ਵਿੱਚੋਂ ਤੁਸੀਂ ਨਜ਼ਰ ਆਉਂਦੇ ਜੇ, ਮੈਨੂੰ ਦੁਸ਼ਮਣ ਨਜ਼ਰ ਹੀ ਕੋਈ ਨਹੀਂ ਆਉਂਦਾ। ਪਾਤਸ਼ਾਹ, ਜਦੋਂ ਇਹ ਪਾਣੀ ਮੰਗਦੇ ਨੇ, ਜਿਹੜਾ ਵੀ ਕੋਈ ਪਾਣੀ ਮੰਗਦਾ, ਮੈਨੂੰ ਤੁਸੀਂ ਨਜ਼ਰ ਆਉਂਦੇ ਜੇ ਉਹਨਾਂ ਦੇ ਵਿੱਚੋਂ, ਮੈਨੂੰ ਵੈਰੀ ਨਜ਼ਰ ਹੀ ਕੋਈ ਨਹੀਂ ਆਉਂਦਾ, ਆਪਣਾ ਬੇਗਾਨਾ ਮੈਨੂੰ ਨਜ਼ਰ ਹੀ ਕੋਈ ਨਹੀਂ ਆਉਂਦਾ, ਸਾਰਿਆਂ ਦੇ ਵਿੱਚੋਂ ਮੈਨੂੰ ਤੁਸੀਂ ਨਜ਼ਰ ਆਉਂਦੇ ਜੇ। ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਕਹਿੰਦੇ ਨੇ, ਕਹਿੰਦੇ ਸਿੱਖੋ, ਤੁਹਾਡੇ ਦੁਸ਼ਮਣ ਅਜੇ ਹੈਗੇ ਜੇ, ਲੜੋ ਜੰਗ ਦੇ ਮੈਦਾਨ ਦੇ ਅੰਦਰ, ਤੁਸੀਂ ਦੁਸ਼ਮਣ ਨੂੰ ਖਤਮ ਕਰਦੇ ਪਏ ਜੇ, ਭਾਈ ਕਨ੍ਹਈਆ ਜੀ ਦੁਸ਼ਮਣੀ ਨੂੰ ਖਤਮ ਕਰਦੇ ਪਏ ਨੇ। ਜਿਹਨੇ ਭਾਈ ਕਨ੍ਹਈਆ ਜੀ ਦੇ ਹੱਥੋਂ ਪਾਣੀ ਪੀ ਲਿਆ, ਉਹ ਇੱਕ ਵਾਰੀ ਕਹੇਗਾ ਵੀ ਹੈਂ, ਸਿੱਖ ਇਹੋ ਜਿਹੇ ਵੀ ਨੇ ਵੀ ਜਿਹੜੇ ਵੇਖੋ ਸਾਡੇ ਵਰਗਿਆਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦੇ ਪਏ ਨੇ। ਤੁਸੀਂ ਦੁਸ਼ਮਣਾਂ ਨੂੰ ਖਤਮ ਕਰਦੇ ਪਏ ਜੇ, ਇਹ ਦੁਸ਼ਮਣੀ ਨੂੰ ਖਤਮ ਕਰਦੇ ਪਏ ਨੇ। ਕਹਿੰਦੇ ਪਾਤਸ਼ਾਹ, ਕਿਸ ਤਰ੍ਹਾਂ ਹੋ ਸਕਦਾ ਹੈ? ਇੱਕ ਸਿੱਖ ਨੂੰ ਕਹਿੰਦੇ ਜੇ ਲੜੋ, ਇੱਕ ਸਿੱਖ ਨੂੰ ਕਹਿੰਦੇ ਜੇ ਪਾਣੀ ਪਿਲਾਓ। ਕਹਿੰਦੇ ਤੁਸੀਂ ਦੁਸ਼ਮਣ ਤੁਹਾਡੇ ਅਜੇ ਹੈਗੇ ਜੇ, ਪਰ ਭਾਈ ਕਨ੍ਹਈਆ ਜੀ ਦੇ ਹੱਥੋਂ ਜਿਹਨੇ ਪਾਣੀ ਪੀ ਲਿਆ ਨਾ, ਉਹ ਦੁਸ਼ਮਣੀ ਹੀ ਖਤਮ ਹੋ ਜਾਵੇਗੀ। ਤੇ ਨਾਲ ਹੀ ਭਾਈ ਕਨ੍ਹਈਆ ਜੀ ਨੂੰ ਕਿਹਾ ਵੀ ਭਾਈ ਕਨ੍ਹਈਆ ਜੀ, ਤੁਸੀਂ ਜਿਹੜਾ ਹੈ ਬਹੁਤ ਉੱਚੀ ਆਤਮਿਕ ਅਵਸਥਾ ਦੇ ਮਾਲਕ ਬਣ ਗਏ ਜੇ, ਤੁਹਾਨੂੰ ਬੇਗਾਨਾ ਨਜ਼ਰ ਕੋਈ ਨਹੀਂ ਆਉਂਦਾ, ਵੈਰੀ ਨਜ਼ਰ ਕੋਈ ਨਹੀਂ ਆਉਂਦਾ। ਅੱਜ ਤੋਂ ਪਾਣੀ ਦੇ ਨਾਲ ਨਾਲ ਤੁਸੀਂ ਮਲਮ ਪੱਟੀ ਵੀ ਕਰੋਗੇ। ਤੇ ਭਾਈ ਕਨ੍ਹਈਆ ਜੀ ਨੇ ਕੀ ਉਹਨਾਂ ਨੂੰ ਨਜ਼ਰ ਆਇਆ ਜੀ? ਮਨੋ ਆਹ ਚੀਜ਼ ਉਹਨਾਂ ਨਜ਼ਰ ਆ ਗਈ, ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਹਰ ਇੱਕ ਦੇ ਵਿੱਚ ਹੀ ਉਹ ਸਮਾਇਆ ਹੋਇਆ ਜੀ। ਜਿਸ ਤਰ੍ਹਾਂ ਊੜੇ ਐੜੇ ਤੋਂ ਵੇਖੋ, ਬੱਚਿਆਂ ਨੂੰ ਵੇਖੋ, ਜਿਸ ਤਰ੍ਹਾਂ ABC ਤੋਂ ਵੇਖੋ, ਅਲਫਾਬੈਟਿਕ ਵੇਖੋ, ਸਮਝਾਇਆ ਜਾਂਦਾ ਆ। ਗੁਰੂ ਪਾਤਸ਼ਾਹੀ ਨੇ ਪੱਟੀ ਬਾਣੀ ਉਚਾਰਨ ਕੀਤੀ ਹੈ, ਗੋੜੀ 52 ਅੱਖਰੀ ਉਚਾਰਨ ਕੀਤੀ ਹੈ। ਬਾਣੀ ਦੇ ਵਿੱਚ ਵੀ ਦਾਤਾ ਜੀ ਨੇ ਇੱਕ ਇੱਕ ਅਕਸ਼ਰ ਦੇ ਉੱਤੇ ਸਮਝਾਉਣਾ ਕੀਤਾ ਜੀ ਸਾਨੂੰ। ਜਦੋਂ ਵਵ੍ਵਾ ਸ਼ਬਦ ਆਉਂਦਾ ਹੈ ਨਾ, ਤਾਂ ਪਤਾ ਕੀ ਕਿਹਾ ਜੀ? ਵਵ੍ਵਾ ਵੈਰ ਨਾ ਕਰੀਏ ਕਾਹੂ, ਕਹਿੰਦੇ ਕਿਸੇ ਨਾਲ ਵੈਰ ਨਾ ਕਮਾਓ। ਘਟ ਘਟ ਅੰਤਰ ਬ੍ਰਹਮ ਸਮਾਹੂ, ਕਹਿੰਦੇ ਸਾਰਿਆਂ ਦੇ ਵਿੱਚ ਤੇ ਰੱਬ ਵਸਿਆ, ਵੈਰ ਕਿਹਦੇ ਨਾਲ ਕਰਨਾ ਜੀ? ਆਪਣੀ ਸੋਚ ਇਹੋ ਜਿਹੀ ਬਣਾ ਲਓ।
ਤੇ ਜਿਹਦੀ ਇਹੋ ਜਿਹੀ ਸੋਚ ਬਣ ਗਈ, ਉਹਨੂੰ ਤੇ ਫਿਰ ਹਰ ਇੱਕ ਦੇ ਵਿੱਚ ਹੀ ਰੱਬ ਨਜ਼ਰ ਆਵੇਗਾ ਨਾ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਪਰਮਾਤਮਾ ਨੇ ਆਪ ਹੀ ਸਭ ਨੂੰ ਪੈਦਾ ਕੀਤਾ ਜੀ। ਆ ਜੋ ਕੁਝ ਵੀ ਹੈ ਨਾ ਜੀ, ਸਭ ਪਰਮਾਤਮਾ ਨੇ ਪੈਦਾ ਕੀਤਾ ਹੈ, ਨਾ ਕਿ ਇੱਥੇ ਕੋਈ, ਜਿਸ ਤਰ੍ਹਾਂ ਆਮ ਹਿੰਦੂ ਮਿਥਿਹਾਸ ਦੇ ਅੰਦਰ ਪਤਾ ਕੀ ਕਿਹਾ ਜਾਂਦਾ ਜੀ, ਵੀ ਬ੍ਰਹਮਾ ਜਿਹੜਾ ਸੰਸਾਰੀ ਹੈ, ਵਿਸ਼ਨੂੰ ਜਿਹੜਾ ਹੈ ਭੰਡਾਰੇ ਦਾ ਮਾਲਕ ਹੈ, ਤੇ ਸ਼ਿਵ ਜਿਹੜੇ ਨੇ ਕਚਹਿਰੀ ਲਗਾਉਂਦੇ ਨੇ। ਆਮ ਆਹ ਕਿਹਾ ਜਾਂਦਾ ਹੈ ਹਿੰਦੂ ਮਿਥਿਹਾਸ ਦੇ ਅੰਦਰ, ਪਰ ਜਪਜੀ ਸਾਹਿਬ ਦੇ ਅੰਦਰ ਗੁਰੂ ਨਾਨਕ ਪਿਤਾ ਜੀ ਨੇ ਪਤਾ ਕੀ ਕਿਹਾ? ਕਹਿੰਦੇ ਨਹੀਂ ਭਲਿਓ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹੋ ਹੀ ਹੋ ਰਿਹਾ ਹੈ, ਇਹ ਨਹੀਂ ਕਰਦੇ ਪਏ। ਰੱਬ ਨੇ ਕਿਸੇ ਦੀਆਂ ਡਿਊਟੀਆਂ ਨਹੀਂ ਲਗਾਈਆਂ ਵੀ ਤੂੰ ਭੰਡਾਰਿਆਂ ਦਾ ਮਾਲਕ ਹੈ ਤੇ ਤੂੰ ਕਚਹਿਰੀ ਲਾਵੇਂਗਾ ਤੇ ਤੂੰ ਸੰਸਾਰੀ ਹੈ। ਏਕਾ ਮਾਈ ਜੁਗਤ ਵਿਆਹੀ, ਕਹਿੰਦੇ ਮਾਇਆ ਕਿਸੇ ਕਾਰਨ ਪ੍ਰਸੂਤ ਹੋ ਗਈ, ਭਾਵ ਮਾਂ ਬਣਨ ਵਾਲੀ ਹੋ ਗਈ। ਉਹਨੇ ਤਿੰਨ ਬੱਚਿਆਂ ਨੂੰ ਜਨਮ ਦਿੱਤਾ ਜੀ। ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਣ। ਇੱਕ ਸੰਸਾਰੀ, ਬ੍ਰਹਮਾ ਸੰਸਾਰੀ ਬਣ ਗਿਆ ਜੀ, ਇੱਕ ਭੰਡਾਰੀ, ਵਿਸ਼ਨੂੰ ਭੰਡਾਰਿਆਂ ਦਾ ਮਾਲਕ ਬਣ ਗਿਆ, ਇੱਕ ਲਾਏ ਦੀਬਾਨ, ਦੀਬਾਨ ਦਾ ਭਾਵ ਹੈ ਕਚਹਿਰੀ। ਕਹਿੰਦੇ ਸ਼ਿਵ ਕਹਿੰਦੇ ਜੀ ਕਚਹਿਰੀ ਲਗਾਉਂਦਾ ਹੈ। ਪਰ ਦਾਤਾ ਜੀ ਨੇ ਕਹਿਤਾ, ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੇ ਫੁਰਮਾਨ। ਕਹਿੰਦੇ ਨਹੀਂ ਭਲਿਓ, ਸੰਸਾਰ ਦੀ ਕਾਰ ਇਹ ਤਿੰਨ ਜਣੇ ਨਹੀਂ ਜੇ ਚਲਾ ਰਹੇ, ਜਿਸ ਤਰ੍ਹਾਂ ਪਰਮਾਤਮਾ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹ ਕਾਰ ਕਰਦਾ ਪਿਆ ਹੈ। ਜਿਵ ਤਿਸ ਭਾਵੇ ਤਿਵੇਂ ਚਲਾਵੇ, ਜਿਵ ਹੋਵੇ ਫੁਰਮਾਨ। ਜਿਸ ਤਰ੍ਹਾਂ ਉਹ ਫਰਮਾਨ ਕਰਦਾ ਪਿਆ, ਉਸ ਤਰ੍ਹਾਂ ਇਹ ਸੰਸਾਰ ਦੀ ਕਾਰ ਚੱਲਦੀ ਪਈ ਹੈ। ਇਹ ਨਹੀਂ ਚਲਾਉਂਦੇ ਪਏ ਤਿੰਨੇ ਜਣੇ। ਆਪ ਉਪਾਏ ਸਭ ਕੀਮਤ ਪਾਈ, ਉਹ ਆਪ ਹੀ ਸਾਰੀ ਸ੍ਰਿਸ਼ਟੀ ਨੂੰ, ਸ੍ਰਿਸ਼ਟੀ ਦੇ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਉਹਦੀ ਕੀਮਤ ਵੀ ਜਾਣਦਾ ਹੈ, ਮਿੱਤ ਵੀ ਜਾਣਦਾ ਹੈ, ਅੰਦਾਜ਼ਾ ਵੀ ਉਹੀ ਜਾਣਦਾ ਹੈ। ਗੁਰਮੁਖ ਹੋਵੇ ਸੋ ਕਰੇ ਵਿਚਾਰ। ਕਹਿੰਦੇ ਜਿਹੜਾ ਤੇ ਗੁਰਮੁਖ ਹੋ ਜਾਂਦਾ ਨਾ, ਜਿਹੜਾ ਗੁਰੂ ਦੇ ਸਨਮੁਖ ਹੋ ਜਾਂਦਾ, ਉਹ ਤੇ ਫਿਰ ਇਹ ਵਿਚਾਰ ਕਰਦਾ ਜੀ। ਕਿਹੜੀ ਵਿਚਾਰ ਕਰਦਾ ਜੀ?
ਸੱਚ ਸੰਜਮ ਕਰਨੀ ਹੈ ਕਾਰ। ਉਹ ਆਪਣਾ ਜੀਵਨ ਉਹ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਸੱਚਾ ਬਣਾਉਂਦਾ ਹੈ। ਸੰਜਮ ਦਾ ਭਾਵ ਇਹੋ ਜਿਹਾ ਉਹ ਇੰਦਰੀਆਂ ਨੂੰ ਆਪਣੇ ਵੱਸ ਵਿੱਚ ਕਰਦਾ ਹੈ। ਕਰਨੀ ਆਪਣੇ ਆਚਰਣ ਨੂੰ ਉੱਚਾ ਬਣਾਉਂਦਾ ਹੈ। ਹੈ ਸਾਰ ਭਾਵ ਸ੍ਰੇਸ਼ਟ ਇਹੋ ਹੀ ਹੈ ਵੀ ਇੰਦਰੀਆਂ ਨੂੰ ਵੱਸ ਵਿੱਚ ਮਨੁੱਖ ਕਰੇ। ਆਪਾਂ ਬਚਨ ਪੜ੍ਹਦੇ ਹਾਂ ਨਾ ਜੀ ਸੁਖਮਨੀ ਸਾਹਿਬ ਦੇ ਵਿੱਚ, ਇੰਦਰੀ ਜਿੱਤ ਪੰਚ ਦੋਖ ਤੇ ਰਹਿਤ। ਜਿਹੜਾ ਇੰਦਰੀਆਂ ਦੇ ਉੱਤੇ ਜਿੱਤ ਪ੍ਰਾਪਤ ਕਰ ਲਵੇ, ਪੰਜ ਗਿਆਨ ਇੰਦਰੀ ਨੇ ਤੇ ਪੰਜ ਕਰਮ ਇੰਦਰੀ ਨੇ ਜੀ। ਜਿਹੜੀਆਂ ਚੀਜ਼ਾਂ ਗਿਆਨ ਦਿੰਦੀਆਂ ਨੇ ਉਹ ਗਿਆਨ ਇੰਦਰਾ, ਜਿਹੜੇ ਕਰਮ ਕਰਦੇ ਨੇ ਉਹ ਕਰਮ ਇੰਦਰਾ। ਅੱਖਾਂ ਨੇ ਸਾਨੂੰ ਵੇਖ ਕੇ ਗਿਆਨ ਦੇ ਦਿੱਤਾ, ਉਹ ਭਾਈ ਸਾਹਿਬ ਜੀ ਬੈਠੇ ਨੇ, ਉਹ ਭੈਣ ਜੀ ਬੈਠੇ ਨੇ, ਇਹ ਗਿਆਨ ਇੰਦਰਾ। ਅੱਖਾਂ ਨੇ ਵੇਖ ਕੇ ਦੱਸ ਦਿੱਤਾ ਜੀ, ਦਿਮਾਗ ਨੂੰ, ਦਿਮਾਗ ਦੇ ਵਿੱਚ ਪਤਾ ਚੱਲ ਗਿਆ ਜੀ। ਕੰਨ ਸੁਣ ਕੇ ਵੇਖੋ, ਹੁਣੇ ਮੀਂਹ ਪੈਵਣ ਲੱਗ ਪਵੇ, ਆਪਾਂ ਆਵਾਜ਼ ਸੁਣ ਕੇ ਕਹਿ ਦਾਂਗੇ, ਭਾਵੇਂ ਨਾ ਵੇਖਿਆ ਹੋਵੇ, ਆਪਾਂ ਕਹਿ ਦਾਂਗੇ ਮੀਂਹ ਪੈਣ ਲੱਗ ਪਿਆ ਬਾਹਰ। ਕੰਨਾਂ ਨੇ ਸੁਣ ਕੇ ਆਵਾਜ਼ ਜਾਂ ਕਿਸੇ ਦੀ ਆਵਾਜ਼ ਸੁਣ ਕੇ ਵੇਖੋ ਗਿਆਨ ਦੇ ਦਿੱਤਾ ਵੀ ਇਹ ਫਲਾਣੇ ਦੀ ਆਵਾਜ਼ ਆਈ, ਇਹ ਵੀ ਗਿਆਨ ਇੰਦਰ ਹੈ। ਜ਼ਬਾਨ ਜਿਹੜੀ ਏ ਚੱਖ ਕੇ ਦੱਸ ਦਿੰਦੀ ਏ ਇਹ ਖੱਟਾ ਹੈ ਕਿ ਮਿੱਠਾ ਹੈ, ਇਹ ਵੀ ਗਿਆਨ ਇੰਦਰਾ ਆ। ਨੱਕ ਸੁੰਘ ਕੇ ਦੱਸ ਦਿੰਦਾ ਆਹ ਚੀਜ਼ ਬਣਦੀ ਪਈ ਹੈ ਕਿਤੇ ਲਾਗੇ ਚਾਗੇ, ਜਾਂ ਚੀਜ਼ ਬਣੀ ਪਈ ਹੈ। ਇਹ ਕੀ ਹੈ ਜੀ? ਗਿਆਨ ਇੰਦਰਾ, ਜਿਹਨੇ ਗਿਆਨ ਦੇ ਦਿੱਤਾ। ਤੇ ਪੰਜਵਾਂ ਹੈਗਾ ਜੀ ਚਮੜੀ ਸਾਡੀ। ਚਮੜੀ ਦੇ ਨਾਲ ਵੇਖੋ ਕੋਈ ਠੰਡੀ ਚੀਜ਼ ਲੱਗ ਜਾਵੇ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਮੇਰੇ ਨਾਲ ਕੋਈ ਠੰਡੀ ਚੀਜ਼ ਲੱਗ ਗਈ। ਜੇ ਗਰਮ ਚੀਜ਼ ਲੱਗ ਜਾਏ ਆਪਾਂ ਕਹਿੰਦੇ ਗਰਮ ਚੀਜ਼ ਲੱਗ ਗਈ ਹੈ। ਇਹਨੇ ਵੀ ਗਿਆਨ ਦੇ ਦਿੱਤਾ ਸਾਡੀ ਚਮੜੀ ਨੇ ਵੀ। ਇਹ ਪੰਜ ਗਿਆਨ ਇੰਦਰੇ ਨੇ ਤੇ ਪੰਜ ਹੀ ਕਰਮ ਇੰਦਰੇ ਨੇ। ਹੱਥ ਕੰਮ ਕਰਦੇ ਨੇ, ਇਹ ਕਰਮ ਇੰਦਰਾ। ਪੈਰ ਕੰਮ ਕਰਦੇ ਨੇ, ਇਹ ਕਰਮ ਇੰਦਰਾ। ਪੈਰ ਤੁਰ ਕੇ ਵੇਖੋ, ਆਪਾਂ ਤੁਰ ਕੇ ਆਏ ਨਾ ਜੀ ਸਾਰੇ ਜਣੇ। ਮੂੰਹ ਜਿਹੜਾ ਹੈ ਇਹ ਵੇਖੋ ਕਰਮ ਇੰਦਰਾ ਆ, ਆਪਾਂ ਖਾਂਦੇ ਪਏ ਆ ਜੀ, ਬੋਲਦੇ ਪਏ ਆ।
ਤੇ ਚੌਥਾ ਹੈ ਸਾਡੀ ਪਿਸ਼ਾਬ ਵਾਲੀ ਇੰਦਰੀ, ਕਰਮ ਕਰਦਾ ਪਿਆ ਜੀ। ਤੇ ਪੰਜਵੀਂ ਹੈ ਸਾਡੇ ਜੰਗਲ ਪਾਣੀ ਵਾਲੀ ਜਗ੍ਹਾ ਗੁਦਾ। ਇਹ ਪੰਜ ਕਰਮ ਇੰਦਰੀ ਨੇ ਤੇ ਪੰਜ ਗਿਆਨ ਇੰਦਰੀ ਨੇ। ਤੇ ਦਾਤਾ ਜੀ ਨੇ ਇੱਥੇ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਸੱਚ ਸੰਜਮ ਕਰਨੀ ਹੈ ਕਾਰ। ਕਹਿੰਦੇ ਜਿਹੜਾ ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਸ਼ਬਦਾਂ ਦੀ ਵਿਚਾਰ ਨਾਲ ਜੁੜ ਜਾਂਦਾ ਨਾ, ਉਹ ਇਹੋ ਜਿਹੀ ਕਾਰ ਕਰਨ ਲੱਗ ਪੈਂਦਾ ਆ, ਆਪਣੀਆਂ ਇੰਦਰੀਆਂ ਨੂੰ ਵੱਸ ਵਿੱਚ ਕਰਨ ਲੱਗ ਪੈਂਦਾ ਆ ਵੀ ਮੈਂ ਆਪਣੇ ਆਪ ਦੇ ਉੱਤੇ ਆਪ ਕੰਟਰੋਲ ਕਰਨਾ ਜੀ। ਟੀਵੀ ਦਾ ਜਾਂ LED ਦਾ ਰਿਮੋਟ ਜਿਹਦੇ ਕੋਲ ਹੋਵੇ ਉਹ ਹੀ ਲਗਾ ਲੇਗਾ ਨਾ ਜੀ, ਜਿਹਦੇ ਹੱਥ ਦੇ ਵਿੱਚ ਹੈ। ਪਰ ਸਾਡਾ ਜਿਹੜਾ ਸਰੀਰ ਅਸੀਂ ਕਹਿੰਦੇ ਆ ਮੇਰਾ ਆ, ਪਰ ਸਾਡੇ ਇਸ ਸਰੀਰ ਦਾ ਰਿਮੋਟ ਪਤਾ ਕਿਹਦੇ ਹੱਥ ਵਿੱਚ ਹੈ ਜੀ? ਦੂਜਿਆਂ ਦੇ ਹੱਥ ਦੇ ਵਿੱਚ। ਕਈ ਵਾਰ ਆਪਾਂ ਬੜਾ ਖੁਸ਼ ਹੁੰਨੇ ਆ ਤੇ ਕਈ ਵਾਰ ਜਿਹਨੂੰ ਸਾਡੀਆਂ ਗਲਤੀਆਂ ਦਾ ਪਤਾ ਹੋਵੇ ਨਾ, ਉਹ ਕਹਿੰਦਾ ਵੇਖਿਓ ਹੁਣੇ ਹੀ, ਆਹ ਜਿਹੜਾ ਹੱਸਣ ਡਿਆ ਨਾ, ਵੇਖਿਓ ਹੁਣੇ ਇਹਨੂੰ ਮੈਂ ਰਵਾਉਣਾ ਜੇ, ਮੈਂ ਇੱਕੋ ਗੱਲ ਕਹਿਣੀ ਤੇ ਵੇਖਿਓ ਇਹਨੇ ਕਿੰਨੇ ਕ੍ਰੋਧ 'ਚ ਆਉਣਾ ਜੇ। ਉਹ ਮਾੜੀ ਜਿਹੀ ਗੱਲ ਕਹਿੰਦਾ ਹੈ ਤੇ ਵੇਖੋ ਜੀ ਅਸੀਂ ਉਸੇ ਵੇਲੇ ਵੇਖ ਲਓ ਐਂ ਦੁਖੀ ਹੋ ਜਾਂਦੇ ਆ। ਰਿਮੋਟ ਕਿਹਦੇ ਹੱਥ ਵਿੱਚ ਹੈ ਜੀ? ਫਿਰ ਕਿਸੇ ਦੇ ਹੱਥ ਵਿੱਚ ਹੀ ਹੋਇਆ ਨਾ ਸਾਡਾ। ਸਾਨੂੰ ਤੇ ਕੋਈ ਬੁਰਾ ਕਹਿ ਦੇਵੇ, ਠੀਕ ਹੈ ਬਈ, ਤੂੰ ਭਰਾਵਾ ਥੋੜਾ ਕਿਹਾ ਹੀ ਹੈ ਜੀ, ਮੈਂ ਤੇ ਜ਼ਿਆਦਾ ਹੀ। ਆਪਣੇ ਰਿਮੋਟ ਨੂੰ ਆਪਣੇ ਹੱਥ ਵਿੱਚ ਕਰੀਏ, ਆਪਣੇ ਆਪ ਨੂੰ ਆਪਣੇ ਵੱਸ ਵਿੱਚ ਕਰੀਏ। ਗੁਰੂ ਨਾਨਕ ਪਿਤਾ ਜੀ ਨੇ ਕੀ ਕਿਹਾ ਜੀ? ਲੋਕਾਂ ਨੇ ਤਾਂ ਕਿਹਾ ਸੀ ਉਹਨਾਂ ਨੂੰ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਕਈਆਂ ਨੇ ਕਿਹਾ ਤੇ ਭੂਤਨਾ ਹੈ ਜੀ, ਬੇਤਾਲਾ ਹੈ। ਗੁਰੂ ਨਾਨਕ ਦੇਵ ਜੀ ਨੂੰ ਕਿਹਾ ਜੀ, ਤੇ ਗੁਰੂ ਨਾਨਕ ਦੇਵ ਜੀ ਅੱਗੋਂ ਪਤਾ ਕੀ ਕਹਿੰਦੇ ਨੇ, ਬਾਣੀ ਦੇ ਵਿੱਚ ਬਚਨ ਆਉਂਦੇ ਜੀ, ਉਹਨਾਂ ਨੇ ਨਹੀਂ ਕਿਹਾ ਵੀ ਤੁਸੀਂ ਮਾੜੇ ਜੇ, ਮੈਨੂੰ ਆਹ ਕਹਿੰਦੇ ਜੇ। ਉਹ ਪਤਾ ਕੀ ਕਿਹਾ ਜੀ ਉਹਨਾਂ ਨੇ? ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਕਹਿੰਦੇ ਕੋਈ ਨਹੀਂ ਬੁਰਾ ਹੈਗਾ ਜੀ, ਅਸੀਂ ਨਹੀਂ ਚੰਗੇ, ਪਰ ਅਸੀਂ ਤਾਂ ਕਹਿੰਦੇ ਜੀ ਮੈਂ ਚੰਗਾ, ਮੈਨੂੰ ਬੁਰਾ ਕਹਿਣ ਵਾਲਾ ਹੁੰਦਾ ਕੌਣ ਜੀ? ਕੋਈ ਨਹੀਂ ਜੀ। ਜਿਹੜਾ ਕੋਈ ਕਿਸੇ ਨੇ ਜੋ ਕਹਿਣਾ ਹੈ, ਜੋ ਕਿਸੇ ਦੇ ਅੰਦਰ ਹੈ, ਉਹੀ ਕਹੇਗਾ ਨਾ ਜੀ। ਸੱਚ ਸੰਜਮ ਕਰਨੀ ਹੈ ਕਾਰ। ਆਹ ਉਹ ਕਾਰ ਨਿਭਾਉਣ ਲੱਗ ਪੈਂਦਾ, ਇੰਦਰੀਆਂ ਨੂੰ ਵੱਸ ਵਿੱਚ ਕਰ ਲੈਂਦਾ ਆ, ਉਹਦੇ ਜੀਵਨ ਦੇ ਵਿੱਚ ਸੱਚ ਆ ਜਾਂਦਾ ਜੀ।
ਆਪਾਂ ਜਿੱਦਣ ਸੰਗਰਾਂਦ ਹੁੰਦੀ ਹੈ ਨਾ, ਮਹੀਨਾ ਅਖੀਰ ਦੇ ਵਿੱਚ ਪਾਵਨ ਪੰਕਤੀ ਪਤਾ ਕੀ ਆਉਂਦੀ ਹੈ ਜੀ? ਸਾਡੇ ਜੀਵਨ ਵਿੱਚੋਂ ਨਿਕਲਣਾ ਕੀ ਹੈ ਤੇ ਆਉਣਾ ਕੀ ਚਾਹੀਦਾ ਆ? ਕਹਿੰਦੇ ਝੂਠ ਨਿਕਲਣਾ ਚਾਹੀਦਾ ਹੈ ਤੇ ਸੱਚ ਆਉਣਾ ਚਾਹੀਦਾ ਹੈ। ਜੇ ਤੇ ਝੂਠ ਨਿਕਲ ਕੇ ਸੱਚ ਆਉਣ ਡਿਆ ਆ, ਫਿਰ ਤੇ ਅਸੀਂ ਕੋਈ ਤਰੱਕੀ ਕਰਦੇ ਪਏ ਆ, ਫਿਰ ਤੇ ਟੀਚਰ ਦੇ ਕੋਲੋਂ ਵੈਰੀ ਗੁੱਡ ਮਿਲ ਜੇਗੀ। ਤੇ ਜੇ ਅੱਗੇ ਵੀ ਉਹੀ ਝੂਠ, ਕਪਟ, ਛਲ ਕਰਦੇ ਪਏ ਆ, ਹੁਣ ਵੀ ਉਹੀ ਕੁਝ ਕਰੀ ਜਾਈਏ ਤੇ ਗੁਰੂ ਕੋਲੋਂ ਕੀ ਮਿਲੂ ਜੀ ਸਾਨੂੰ? ਜੇ ਟੀਚਰ ਦੇ ਕੋਲ ਬੱਚਾ ਫਿਰ ਗਲਤੀਆਂ ਕਰੀ ਜਾਵੇ ਤੇ ਟੀਚਰ ਨੇ ਤੇ ਐ ਵੈਰੀ ਪੂਅਰ ਲਿਖ ਹੀ ਦੇਣਾ ਜੀ ਵੀ ਬਹੁਤ ਕਮਜ਼ੋਰ ਹੈ ਜੀ। ਮਾਂ ਪਿਓ ਨੂੰ ਵੀ ਬੁਲਾ ਲੈਂਦੇ ਆ ਪੇਰੈਂਟਸ ਮੀਟਿੰਗ ਦੇ ਵਿੱਚ ਵੀ ਤੁਹਾਡਾ ਬੱਚਾ ਨਹੀਂ ਜੇ ਪੜ੍ਹਦਾ, ਬੜਾ ਨਲਾਇਕ ਜੇ। ਤੇ ਗੁਰੂ ਨੇ ਵੀ ਤੇ ਕਹਿਣਾ ਨਾ, ਨਹੀਂ ਭਲਿਆ, ਕੋਈ ਗੱਲ ਨਹੀਂ ਆ, ਜਿੰਨੇ ਵਾਰੀ ਮਰਜ਼ੀ ਆਈ ਜਾ, ਇੰਨੀ ਉਮਰ ਆਉਂਦਾ ਰਿਹਾ ਤੂੰ, ਜੋ ਮਰਜ਼ੀ ਆਈ ਜਾ, ਤੇਰਾ ਨਹੀਂ ਕੋਈ ਬਣਨਾ ਸਵਰਨਾ। ਭਾਵੇਂ 100 ਗੇੜਾ ਆਵੋ ਜਾਓ, ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ। ਕਹਿੰਦੇ ਜਿਨ੍ਹਾਂ ਨੂੰ ਗੁਰੂ ਦਾ ਵਿਸ਼ਵਾਸ ਹੀ ਨਹੀਂ, ਗੁਰੂ ਤੇ ਵਿਸ਼ਵਾਸ ਹੀ ਨਹੀਂ ਕਰਦੇ, ਗੁਰੂ ਅਨੁਸਾਰ ਚੱਲਦੇ ਨਹੀਂ, ਸ਼ਬਦ ਨਾਲ ਭਾਉ ਹੀ ਨਹੀਂ, ਪਿਆਰ ਹੀ ਨਹੀਂ, ਉਹ ਭਾਵੇਂ 100 ਵਾਰੀ ਆਉਂਦਾ ਜਾਂਦਾ ਰਵੇ ਜੀ, ਕਹਿੰਦੇ ਕੋਈ ਫਾਇਦਾ ਨਹੀਂ ਉਹਦਾ ਜੀ। ਕੂੜ ਗਏ ਦੁਬਿਧਾ ਨੱਸੇ ਪੂਰਨ ਸੱਚ ਭਰੇ। ਕਹਿੰਦੇ ਅੰਦਰੋਂ ਝੂਠ ਨਿਕਲਦਾ ਜੇ ਤੇ ਝੂਠ ਦੀ ਜਗ੍ਹਾ ਸੱਚ ਆ ਜਾਂਦਾ ਜੇ। ਕੂੜ ਗਏ ਦੁਬਿਧਾ ਨੱਸੇ ਪੂਰਨ ਸੱਚ ਭਰੇ, ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ। ਕਹਿੰਦੇ ਉਹ ਫਿਰ ਪ੍ਰਮਾਤਮਾ ਨੂੰ ਸਿਮਰਦੇ ਰਹਿੰਦੇ ਜੇ ਤੇ ਮਨ ਵਿੱਚ ਇੱਕੋ ਨੂੰ ਵਸਾਉਂਦੇ ਜੇ ਵੀ ਰੱਬ ਇੱਕੋ ਹੀ ਹੈ ਜੀ। ਤੇ ਭਗਤ ਕਬੀਰ ਸਾਹਿਬ ਜੀ ਵੀ ਸ਼ੁੱਕਰਵਾਰ ਦੇ ਬਾਰੇ ਪਤਾ ਕੀ ਕਹਿੰਦੇ ਨੇ? ਸੁਕ੍ਰਿਤ ਸਹਾਰੇ ਸੋ ਇਹ ਵਰਤ ਚੜ੍ਹੇ। ਕਹਿੰਦੇ ਸ਼ੁੱਕਰਵਾਰ ਆਹ ਵਰਤ ਮਾਨੋ ਆਪਣੇ ਆਪ ਨੂੰ ਰੱਖੇ ਜੀ ਵੀ ਮੈਂ ਚੰਗਾ ਬਣਨਾ ਹੈ, ਮੈਂ ਚੰਗੇ ਕਰਮ ਕਰਨੇ ਜੀ। ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਪਿੱਛੇ ਗਲਤ ਸਾਂ, ਕੋਈ ਗੱਲ ਨਹੀਂ, ਹੁਣ ਅਗਾਂਹ ਚੰਗੇ ਬਣ ਜਾਈਏ। ਇੱਥੇ ਤੇ ਵੇਖੋ ਕਿਸੇ ਨੂੰ ਸਜ਼ਾ ਮਿਲੀ ਹੋਵੇ ਨਾ 20 ਸਾਲ ਦੀ ਕਿਤੇ ਜਾਂ 10 ਸਾਲ ਦੀ ਜੇਲ੍ਹ ਵਿੱਚ ਅਦਾਲਤ ਦੇ ਦੇਵੇ, ਤੇ ਜੇਲ੍ਹ ਵਾਲੇ ਵੀ ਉਹਦਾ ਵੇਖ ਲੈਂਦੇ ਵੀ ਇਹਦਾ ਚਾਲ ਚੱਲਣ ਬੜਾ ਵਧੀਆ ਆ, ਉਹਦੀ ਬੜੀ ਸਜ਼ਾ ਘੱਟ ਕਰ ਦਿੰਦੇ ਆ ਵੀ ਨਹੀਂ, ਇਹਦਾ ਚਾਲ ਚੱਲਣ ਚੰਗਾ ਆ। ਉਹਦਾ ਪਿਛਲਾ ਗੁਨਾਹ ਨਹੀਂ ਦੇਖਦੇ ਵੀ ਇਹਨੇ ਆਹ ਗੁਨਾਹ ਕੀਤਾ ਆ। ਉਹ ਕਹਿੰਦੇ ਨਹੀਂ, ਇਹਦਾ ਅਗਾਂਹ ਚਾਲ ਚੱਲਣ ਠੀਕ ਹੋ ਗਿਆ ਆ, ਇਹਦੀ ਇੰਨੀ ਸਜ਼ਾ ਮਾਫ, 5 ਸਾਲ ਹੋ ਗਈ ਜੀ, ਇਹਦੀ ਸਜ਼ਾ ਮਾਫ ਹੋ ਗਈ ਜੀ। ਇਸੇ ਤਰ੍ਹਾਂ ਜੀ ਵੇਖੋ, ਅਸੀਂ ਕਾਨੂੰਨ ਬਣਾਏ, ਸਾਡਾ ਕਾਨੂੰਨ ਵੇਖ ਲਓ, ਉਹਦੀ ਸਜ਼ਾ ਘੱਟ ਕਰ ਸਕਦਾ ਤੇ ਪ੍ਰਮਾਤਮਾ ਵੀ ਤੇ ਐਸਾ ਹੀ ਹੈ ਨਾ ਜੀ, ਉਹ ਸਾਡਾ, ਉਹ ਵੀ ਵੇਖ ਲੈਂਦਾ ਵੀ ਨਹੀਂ, ਹੁਣ ਅਗਾਂਹ ਇਹ ਚੱਲ ਗਿਆ, ਇਹਦੇ ਪਿਛਲੇ ਗੁਨਾਹ ਸਾਰੇ ਮਾਫ ਹੈ ਜੀ। ਸੁਕ੍ਰਿਤ ਸਹਾਰੇ ਸੋ ਇਹ ਵਰਤ ਚੜ੍ਹੇ, ਅਨਦਿਨ ਆਪ ਆਪ ਸਿਉ ਲੜੇ। ਕਹਿੰਦੇ ਆਪਣੇ ਆਪ ਨੂੰ ਨਾਲ ਨਿਤ ਲੜਦਾ ਆ, ਭਾਵ ਆਪਣੇ ਆਪ ਨੂੰ ਨਿਤ ਵਾਚਦਾ ਰਹਿੰਦਾ ਵੀ ਮੈਂ ਕੀ ਕਰਦਾ ਪਿਆ, ਆਹ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਆਹ ਮੈਨੂੰ ਇਹ ਨਹੀਂ ਸੀ ਇੰਜ ਕਹਿਣਾ ਚਾਹੀਦਾ, ਆਹ ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਜੇ ਤੇ ਅੰਦਰ ਆਹ ਚੀਜ਼ਾਂ ਚੱਲਣ ਲੱਗ ਪਈਆਂ ਨਾ, ਸਮਝ ਲਓ ਜੀ ਉਹਦੇ ਤੇ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ, ਪਰਮਾਤਮਾ ਨੇ ਉਹਦੇ ਤੇ ਕਿਰਪਾ ਕਰ ਦਿੱਤੀ ਹੈ ਜੀ। ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰਦਾ ਪਿਆ ਹੈ। ਗੱਲਾਂ ਭਾਵੇਂ ਵੇਖੋ ਇਹ ਛੋਟੀਆਂ ਛੋਟੀਆਂ ਨੇ, ਪਰ ਜੇ ਆਪਣੇ ਆਪ ਨੂੰ ਕੋਈ ਸਵਾਰਨ ਦਾ ਯਤਨ ਕਰਨ ਲੱਗ ਪਵੇ, ਉਹਦੇ ਅੰਦਰ ਆ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਨਹੀਂ, ਅੱਗੇ ਤੋਂ ਇਸ ਤਰ੍ਹਾਂ ਨਹੀਂ ਮੈਂ ਬੋਲਣਾ, ਇਸ ਤਰ੍ਹਾਂ ਮੈਂ ਨਹੀਂ ਕਰਨਾ। ਵਰਤ ਨੇਮ ਨਿਤਾ ਪ੍ਰਤ ਪੂਜਾ। ਹੁਣ ਦੂਸਰੇ ਬੰਨੇ ਦਾਤਾ ਜੀ ਗੱਲ ਕਰਦੇ ਪਏ ਨੇ, ਕਹਿੰਦੇ ਜੇਕਰ ਕਿਸੇ ਨੇ ਹਰ ਕਿਸੇ ਦੇ ਵਿੱਚੋਂ ਰੱਬ ਨੂੰ ਵੇਖਿਆ ਹੀ ਨਹੀਂ, ਜੇ ਉਹਨੇ ਉਹਦੇ ਬਾਰੇ ਜਾਣਿਆ ਹੀ ਨਹੀਂ, ਗੁਰੂ ਦੇ ਸਨਮੁਖ ਹੋ ਕੇ ਕਦੀ ਵਿਚਾਰ ਹੀ ਨਹੀਂ ਕੀਤੀ, ਜਿਹਨੇ ਇੰਦਰੀਆਂ ਨੂੰ ਵਸ ਵਿੱਚ ਕੀਤਾ ਹੀ ਨਹੀਂ, ਆਪਣੇ ਆਪ ਦੇ ਉੱਤੇ ਕੰਟਰੋਲ ਕੀਤਾ ਹੀ ਨਹੀਂ, ਕਹਿੰਦੇ ਫਿਰ ਭਾਵੇਂ ਨਿੱਤ ਉਹ ਵਰਤ ਰੱਖੀ ਜਾਵੇ, ਇਹੋ ਜਿਹੇ ਨੇਮ ਨਿਭਾਈ ਜਾਏ, ਵਰਤ ਨੇਮ ਨਿਤਾ ਪ੍ਰਤ, ਨਿਤ ਪ੍ਰਤ ਇਹੋ ਜਿਹੇ ਕੰਮ ਕਰੀ ਜਾਵੇ ਜੀ, ਕਰਮ ਕਾਂਡ ਵਿਖਾਵੇ ਵਾਲੇ, ਪੂਜਾ, ਵਿਖਾਵੇ ਦੀ ਪੂਜਾ ਕਰੀ ਜਾਵੇ। ਬਿਨ ਬੂਝੇ ਸਭ ਭਾਉ ਹੈ ਦੂਜਾ। ਕਹਿੰਦੇ ਸਮਝ ਲਓ ਉਹਨੇ ਬੁੱਝਿਆ ਹੀ ਨਹੀਂ ਜੀ ਉਸ ਪਰਮਾਤਮਾ ਨੂੰ, ਕਿਉਂਕਿ ਅੰਦਰ ਭਾਉ ਜੋ ਦੂਜਾ ਹੈ, ਵਹਿਮਾਂ ਭਰਮਾਂ ਦਾ, ਕਰਮ ਕਾਂਡਾਂ ਦਾ। ਉਹ ਕਹਿੰਦੇ ਭਲਿਓ ਆਪਣੇ ਆਪ ਨੂੰ ਸਵਾਰੋ, ਵਿਖਾਵਿਆਂ ਦੇ ਵਿੱਚੋਂ ਬਾਹਰ ਨਿਕਲੀਏ। ਭੇਖ ਦਿਖਾਵੇ ਸੱਚ ਨਾ ਕਮਾਵੇ। ਕਹਿੰਦੇ ਜੇ ਭੇਖ ਹੀ ਵਿਖਾਵਾ ਹੀ ਵਾਲਾ ਹੀ ਕਰੀ ਜਾਣਾ ਆ, ਸੱਚ ਦੀ ਕਮਾਈ ਨਹੀਂ ਕਰਨੀ ਤੇ ਕੀ ਫਾਇਦਾ ਫਿਰ? ਪਰਮਾਤਮਾ ਤੇ ਭੇਖ ਦੇ ਉੱਤੇ ਪ੍ਰਸੰਨ ਹੀ ਨਹੀਂ ਹੁੰਦਾ। ਪਰਮਾਤਮਾ ਭੇਖਾਂ ਤੇ ਨਹੀਂ ਪ੍ਰਸੰਨ ਹੁੰਦਾ ਵੀ ਜਿਹੜੇ ਭੇਖ ਬੜਾ ਕਰਦੇ ਨੇ। ਉਹ ਤੇ ਬਾਣੀ ਵਿੱਚ ਦਾਤਾ ਜੀ ਨੇ ਕਹਿਤਾ, ਪੂਜਾ ਵਰਤ, ਕਈ ਪੂਜਾ ਕਰਦੇ, ਕਈ ਵਰਤ ਰੱਖਦੇ ਸੀ, ਤਿਲਕ, ਕਈ ਮੱਥੇ ਤੇ ਤਿਲਕ ਵੀ ਲਾਉਂਦੇ ਸੀ, ਇਸ਼ਨਾਨਾ, ਕਈ ਤੀਰਥਾਂ ਆਦਿਕ ਜਾ ਕੇ ਇਸ਼ਨਾਨ ਵੀ ਕਰਦੇ ਸੀ। ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਨ। ਕਈ ਬੜਾ ਪੁੰਨ ਦਾਨ ਕਰਦੇ ਜੀ। ਅਗਲੀ ਪੰਕਤੀ ਪਤਾ ਕੀ ਆ ਜਾਂਦੀ ਜੀ? ਕਹੂੰ ਨਾ ਭੀਜੇ ਸੰਜਮ ਸੁਆਮੀ। ਕਹਿੰਦੇ ਰੱਬ ਨਹੀਂ ਜੇ ਭਿੱਜਦਾ ਤੁਹਾਡੇ ਇਹੋ ਜਿਹੇ ਕੰਮਾਂ ਤੇ, ਕਰੀ ਜਾਓ ਇਹੋ ਜਿਹੇ ਜਿੰਨੇ ਮਰਜ਼ੀ। ਬੋਲੇ ਮੀਠੇ ਬੈਣ, ਕਹਿੰਦੇ ਮੂੰਹੋਂ ਜਿੰਨੇ ਮਰਜ਼ੀ ਮਿੱਠੇ ਮਿੱਠੇ ਬੋਲ ਬੋਲੋ ਭਾਵੇਂ ਤੁਸੀਂ। ਜੇ ਤੇ ਵਿਖਾਵੇ ਵਾਲੇ ਕਰਮ ਕਰਨੇ ਜੇ ਤੇ ਰੱਬ ਨਹੀਂ ਜੇ ਪ੍ਰਸੰਨ ਹੁੰਦਾ, ਰੱਬ ਪ੍ਰਸੰਨ ਨਹੀਂ ਹੁੰਦਾ ਇਹੋ ਜਿਹਿਆਂ ਤੇ।
ਕਹਿੰਦੇ ਭਲਿਆ, ਜੇ ਤੇ ਵਿਖਾਵੇ ਵਾਲੇ ਕਰਮ ਕਰਨੇ ਤੇ ਤੂੰ ਸਮਝ ਲੈ ਫਿਰ ਬੁੱਝਿਆ ਹੀ ਨਹੀਂ ਅਜੇ। ਬਿਨ ਬੂਝੇ ਸਭ ਭਾਉ ਹੈ ਦੂਜਾ। ਇਸੇ ਕਰਕੇ ਗੁਰੂ ਦੀ ਸੰਗਤ ਕਰਦੇ ਆਂ ਵੀ ਸਾਨੂੰ ਸਾਡੀਆਂ ਗਲਤੀਆਂ ਦਾ ਪਤਾ ਲੱਗੇ ਵੀ ਅਸੀਂ ਕੀ ਕਰਦੇ ਪਏ ਆਂ, ਅਸੀਂ ਕੀ ਕਰਦੇ ਪਏ ਆਂ। ਅਜੇ ਵੇਖ ਲਓ, ਇੰਨੇ ਵਹਿਮਾਂ ਭਰਮਾਂ ਦੀਆਂ ਲੜੀਆਂ ਜੀ, ਕਈ ਚੌਂਕਾਂ ਦੇ ਵਿੱਚ ਕੋਈ ਮਾਂਜੇ ਸੁੱਟੀ ਫਿਰਦਾ ਜੀ। ਸ਼ਨੀਵਾਰ ਕਈਆਂ ਨੇ ਵੇਖੋ, ਸਿੱਖ ਵੀ ਕਈ ਆਪਣੀਆਂ ਦੁਕਾਨਾਂ ਤੇ ਜਾਂ ਘਰਾਂ ਦੇ ਬਾਹਰ ਨਿੰਬੂ ਤੇ ਮਿਰਚਾਂ ਟੰਗਣੀਆਂ ਸ਼ੁਰੂ ਕਰ ਦਿੱਤੀਆਂ ਕਈਆਂ ਨੇ। ਸਾਰੇ ਵਹਿਮ ਭਰਮ ਹੀ ਨੇ ਜੀ। ਮਨੁੱਖ ਇਹ ਕਰਦਾ ਪਿਆ ਜੀ। ਤੇ ਦਾਤਾ ਜੀ ਕਹਿੰਦੇ, ਨਹੀਂ ਬੁੱਝਿਆ ਤੂੰ ਭਲਿਆ, ਤੂੰ ਤੇ ਵਿਖਾਵੇ ਵਾਲੇ ਕਰਮ ਕਰਦਾ ਪਿਆ। ਇਹ ਤੇ ਵਿਖਾਵੇ ਵਾਲੇ ਕਰਮ ਕਰਦਾ ਪਿਆ, ਇਸ ਤਰ੍ਹਾਂ ਕੁਝ ਨਹੀਂ ਮਿਲਣਾ। ਚੰਗੇ ਕਰਮ ਕਰ, ਰੱਬ ਚੰਗੇ ਕਰਮਾਂ ਵਾਲਿਆਂ ਤੇ ਪ੍ਰਸੰਨ ਹੁੰਦਾ ਆ। ਇਹੋ ਜਿਹੇ ਕਰਮ ਕਾਂਡੀਆਂ ਦੇ ਉੱਤੇ ਰੱਬ ਖੁਸ਼ ਨਹੀਂ ਜੇ ਹੁੰਦਾ। ਸੋ ਇਹ ਦਾਤਾ ਜੀ ਨੇ ਸ਼ੁੱਕਰਵਾਰ ਦੇ ਬਾਰੇ ਬਖਸ਼ਿਸ਼ ਕੀਤੀ ਹੈ ਜੀ। ਕੱਲ ਸ਼ਨੀਚਰਵਾਰ ਦੀ ਵਿਚਾਰ ਦੇ ਨਾਲ ਸਾਂਝ ਪਾਵਾਂਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।